ਸੋ ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਜੋ ਦਿੱਲੀ ਨੂੰ ਜਾ ਰਹੇ ਸੀ, ਉਹਨਾਂ ਨੂੰ ਵੀ ਰਸਤੇ 'ਚ ਰੋਕਿਆ ਜਾ ਰਿਹਾ, ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਇਹ ਡਰ ਹੀ ਹੈ ਜਿਹੜਾ ਕੇਜਰੀਵਾਲ ਸਾਹਿਬ ਦਾ ਡਰ ਹੈ ਜਿਹੜਾ ਉਹ ਮੋਦੀ ਨੂੰ ਸਤਾ ਰਿਹਾ, ਬੀਜੇਪੀ ਨੂੰ ਸਤਾ ਰਿਹਾ, ਕਿਉਂਕਿ ਜਿੱਥੇ ਵੀ ਕਿਤੇ ਟੱਕਰ ਦਿੱਤੀ ਹੈ ਤਾਂ ਆਮ ਆਦਮੀ ਪਾਰਟੀ ਨੇ ਟੱਕਰ ਦਿੱਤੀ ਹੈ।
ਪੰਜਾਬ ਦੇ ਵਿੱਚ ਵਿਜੀਲੈਂਸ ਦੀ ਵਰਤੋਂ, ਦੁਰਵਰਤੋਂ ਪੰਜਾਬ ਸਰਕਾਰ ਕਰ ਰਹੀ ਹੈ, ਕਾਂਗਰਸ ਦਾ ਦੋਹਰਾ ਸਟੈਂਡਰਡ ਨਹੀਂ ਲੱਗਦਾ?
ਕਿ ਕੇਜਰੀਵਾਲ ਸਾਹਿਬ ਨੇ ਪਹਿਲਾਂ ਹੀ ਕਿਹਾ ਸੀ ਕਿ ਜੇ ਮੈਨੂੰ ਫੜਨਗੇ ਤਾਂ ਮੈਂ ਜੇਲ੍ਹ ਚੋਂ ਵੀ ਸਰਕਾਰ ਚਲਾਉਂਗਾ।
ਇਸ ਵਕਤ ਖੁਦ ਸਾਡੇ ਨਾਲ ਪੰਜਾਬ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਕਿ ਆਖਿਰ ਇਸ ਕਾਰਵਾਈ ਨੂੰ, ਪੂਰੀ ਕਾਰਵਾਈ ਨੂੰ ਕਿਸ ਤਰੀਕੇ ਦੇਖਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ ਜਿੱਥੇ ਵੀ ਵਿਰੋਧ ਪ੍ਰਦਰਸ਼ਨ ਕਰਨ ਦੇ ਲਈ ਇਕੱਠ ਕੀਤਾ ਜਾ ਰਿਹਾ, ਉੱਥੇ ਜਿਹੜਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਚੇਤਨ ਸਾਹਿਬ, ਕਿਵੇਂ ਦੇਖਦੇ ਹੋ ਜਿਸ ਤਰੀਕੇ ਹੁਣ, ਕਿਉਂਕਿ ਜੋ ਕਾਰਵਾਈ ਦਿੱਲੀ ਦੇ ਵਿੱਚ ਹੋਈ ਹੈ, ਅਰਵਿੰਦ ਕੇਜਰੀਵਾਲ ਨੂੰ ਅਰੈਸਟ ਕੀਤਾ ਗਿਆ ਔਰ ਉਸ ਤੋਂ ਬਾਅਦ ਹੁਣ ਚਾਹੇ ਵਲੰਟੀਅਰ ਹੋਣ, ਤਮਾਮ ਵਿਧਾਇਕ, ਮੰਤਰੀ ਪੰਜਾਬ ਔਰ ਦਿੱਲੀ ਇਕੱਠ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਰੋਕਿਆ ਜਾ ਰਿਹਾ ਹੈ।
ਸਭ ਤੋਂ ਪਹਿਲੇ ਤਾਂ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਬੀਜੇਪੀ ਆ ਬਹੁਤ ਕਾਹਲੀ ਦੇ ਵਿੱਚ ਜਿਹੜਾ ਇਹ ਕੰਮ ਕੀਤਾ, ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਕੱਲ੍ਹ ਹੀ ਹਜੇ ਹਾਈ ਕੋਰਟ ਦਾ ਨੋਟਿਸ ਹੈ ਜਿਹੜਾ ਈਡੀ ਨੂੰ ਮਿਲਿਆ ਸੀਗਾ। ਈਡੀ ਨੇ ਕੇਜਰੀਵਾਲ ਸਾਹਿਬ ਦੇ ਇਸ ਕੇਸ ਦੀ ਜਿਹੜੀ ਉਹ ਈਡੀ ਨੇ ਰਿਪੋਰਟ ਦੇਣੀ ਸੀ, ਉਹ 22 ਅਪ੍ਰੈਲ ਨੂੰ ਹਾਈ ਕੋਰਟ ਨੂੰ ਉਹਨਾਂ ਦੱਸਣਾ ਸੀ ਸਾਰਾ ਕੁਝ ਜੋ ਵੀ ਹੈਗਾ ਸੀ। ਪਰ ਬੜੀ ਕਾਹਲੀ ਦੇ ਵਿੱਚ 2 ਘੰਟਿਆਂ ਦੇ ਵਿੱਚ ਵਿੱਚ ਹੀ ਈਡੀ ਨੇ ਜਿਹੜਾ ਕੇਜਰੀਵਾਲ ਸਾਹਿਬ ਦੇ ਘਰ ਪਹੁੰਚ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿੱਥੋਂ ਕਿਤੇ ਨਾ ਕਿਤੇ ਇਹ ਲੱਗਦਾ ਕਿ ਬੜੀ ਕਾਹਲੀ ਦੇ ਵਿੱਚ, ਬੜੀ ਤੜਫ ਤੀ ਮੋਦੀ ਸਾਹਿਬ ਦੇ ਵਿੱਚ ਕਿ ਜਲਦੀ ਕੇਜਰੀਵਾਲ ਸਾਹਿਬ ਨੂੰ ਫੜ ਲਈਏ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਆਮ ਆਦਮੀ ਪਾਰਟੀ ਅੱਗੇ ਵਧੇ, ਕੇਜਰੀਵਾਲ ਸਾਹਿਬ ਦੇਸ਼ ਵਾਸਤੇ ਜੋ ਦਿੱਲੀ ਵਾਸਤੇ, ਪੰਜਾਬ ਵਾਸਤੇ ਕਰ ਰਹੇ ਨੇ ਉਹ ਹੋਰ ਵੀ ਸਟੇਟਾਂ ਦੇ ਵਿੱਚ ਕਰ ਸਕਣ, ਦੇਸ਼ ਵਾਸਤੇ ਕੁਝ ਕਰ ਸਕਣ। ਉਹਨਾਂ ਨੂੰ ਰੋਕਣ ਵਾਸਤੇ ਉਹਨਾਂ ਨੇ ਹਰ ਇੱਕ ਹਥਕੰਡਾ ਜਿਹੜਾ ਉਹ ਅਪਣਾਇਆ। ਔਰ ਕਿਤੇ ਨਾ ਕਿਤੇ ਇਹ ਇਦਾਂ ਦਾ ਸਾਬਤ ਹੁੰਦਾ ਕਿ ਸਭ ਤੋਂ ਵੱਡਾ ਜਿਹੜਾ ਆਪਣਾ ਦੇਸ਼ ਹੈ ਲੋਕਤੰਤਰਿਕ ਤਰੀਕੇ ਨਾਲ ਜਿਹੜਾ ਕੰਮ ਕਰਦਾ, ਲੋਕਤੰਤਰ ਦੀ ਹੱਤਿਆ ਜਿਹੜੀ ਉਹ ਕੇਂਦਰ ਵੱਲੋਂ, ਮੋਦੀ ਸਾਹਿਬ ਵੱਲੋਂ, ਬੀਜੇਪੀ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ, ਜਿੱਥੇ ਸਾਡੇ ਪੰਜਾਬ ਕੀ ਸਾਰੇ ਦੇਸ਼ ਦੇ ਵਿੱਚ ਬਹੁਤ ਵੱਡਾ ਰੋਸ ਹੈ ਇਸ ਗ੍ਰਿਫਤਾਰੀ ਦੇ ਖਿਲਾਫ ਦੇ ਵਿੱਚ। ਸੋ ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਜੋ ਦਿੱਲੀ ਨੂੰ ਜਾ ਰਹੇ ਸੀ, ਉਹਨਾਂ ਨੂੰ ਵੀ ਰਸਤੇ 'ਚ ਰੋਕਿਆ ਜਾ ਰਿਹਾ, ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਉਹਦੇ ਨਾਲ ਹੀ ਜਿਹੜੇ ਪੰਜਾਬ 'ਚ ਐਮਐਲਏ ਜਿਹੜੇ ਅੱਜ ਇੱਥੇ ਮੋਹਾਲੀ ਅੰਬ ਸਾਹਿਬ ਵਿਖੇ ਜਿਹੜਾ ਐਜੀਟੇਸ਼ਨ ਰੱਖੀ ਗਈ ਸੀ, ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਸਾਡੇ ਵਲੰਟੀਅਰ ਆ ਰਹੇ ਸੀ, ਉਹਨਾਂ ਨੂੰ ਵੀ ਰੋਕਿਆ ਜਾ ਰਿਹਾ, ਜਿੱਥੋਂ ਕਿਤੇ ਨਾ ਕਿਤੇ ਕੇਂਦਰ ਸਰਕਾਰ ਦਾ ਰਵੱਈਆ ਬੜਾ ਇਦਾਂ ਲੱਗਦਾ ਕਿ ਜਿੱਦਾਂ ਲੋਕਤੰਤਰ ਹੈ ਹੀ ਨਹੀਂ ਹੈ ਇੱਥੇ, ਬਿਲਕੁਲ ਤਾਨਾਸ਼ਾਹੀ ਵਾਲਾ ਜਿਹੜਾ ਰਵੱਈਆ ਜਿਹੜਾ ਕੇਂਦਰ ਵੱਲੋਂ, ਜਿਹੜਾ ਬੀਜੇਪੀ ਵੱਲੋਂ ਜਾਂ ਮੋਦੀ ਸਾਹਿਬ ਵੱਲੋਂ ਜਿਹੜਾ ਅਪਣਾਇਆ ਜਾ ਰਿਹਾ।
ਲੋਕ ਸਭਾ ਚੋਣਾਂ ਨਜ਼ਦੀਕ ਨੇ, ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਇਹ ਕਾਰਵਾਈ ਹੁੰਦੀ ਹੈ। ਤੁਹਾਨੂੰ ਕੀ ਲੱਗਦਾ ਕਿ ਕੀ ਸਿਰਫ ਆਉਣ ਵਾਲੀ ਚੋਣਾਂ ਨੂੰ ਪ੍ਰਭਾਵਿਤ ਕਰਨ ਦੇ ਲਈ ਅਜਿਹਾ ਹੋ ਰਿਹਾ, ਜਾਂ ਫਿਰ ਕਿਉਂਕਿ ਪਹਿਲਾਂ ਵੀ ਕਿੰਨੇ ਵਾਰ 9ਵੀਂ ਤੋਂ 10ਵੀਂ ਵਾਰ ਜਿਹੜਾ ਸੰਮਣ ਭੇਜੇ ਜਾ ਰਿਹਾ ਸੀ, ਈਡੀ ਦਾ ਇਹ ਕਹਿਣਾ ਸੀ ਕਿ ਪੇਸ਼ੀ 'ਚ ਨਹੀਂ ਆ ਰਹੇ, ਸਹਿਯੋਗ ਨਹੀਂ ਮਿਲ ਰਿਹਾ, ਇਸ ਕਰਕੇ ਜੋ ਹੈ ਹੁਣ ਕਾਰਵਾਈ ਇਸ ਤਰ੍ਹਾਂ?
ਦੇਖੋ, ਇੰਨੀ ਜਲਦੀ 'ਚ ਗ੍ਰਿਫਤਾਰ ਕਰਨਾ ਇਹ ਡਰ ਹੀ ਹੈ ਜਿਹੜਾ ਕੇਜਰੀਵਾਲ ਸਾਹਿਬ ਦਾ ਡਰ ਹੈ ਜਿਹੜਾ ਉਹ ਮੋਦੀ ਨੂੰ ਸਤਾ ਰਿਹਾ, ਬੀਜੇਪੀ ਨੂੰ ਸਤਾ ਰਿਹਾ, ਕਿਉਂਕਿ ਜਿੱਥੇ ਵੀ ਕਿਤੇ ਟੱਕਰ ਦਿੱਤੀ ਹੈ ਤਾਂ ਆਮ ਆਦਮੀ ਪਾਰਟੀ ਨੇ ਟੱਕਰ ਦਿੱਤੀ ਹੈ, ਚਾਹੇ ਪੰਜਾਬ ਹੋਵੇ, ਰਾਜਸਥਾਨ ਹੋਵੇ, ਹਰਿਆਣਾ ਹੋਵੇ ਜਾਂ ਗੁਜਰਾਤ ਹੋਵੇ, ਗੋਆ ਹੋਵੇ, ਜਿੱਥੇ ਜਿੱਥੇ ਆਮ ਆਦਮੀ ਪਾਰਟੀ ਅੱਗੇ ਵਧ ਰਹੀ ਆ ਉੱਥੇ ਉੱਥੇ ਜਿਹੜਾ ਕੇਂਦਰ ਸਰਕਾਰ ਹੈ ਬੀਜੇਪੀ ਨੂੰ ਡਰ ਹੋਇਆ ਪਿਆ। ਸੋ ਉਸੇ ਤੜਫੜਾਹਟ ਜਿਹੜੀ ਉਹਨਾਂ ਦੀ ਦਿਖਾ ਰਹੀ ਹੈ ਕਿ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕਰਨਾ, ਪਰ ਅਸੀਂ ਝੁਕਣ ਵਾਲੇ ਨਹੀਂ, ਡਰਨ ਵਾਲੇ ਨਹੀਂ। ਸਾਨੂੰ ਜੇ ਇੱਕ ਕੇਜਰੀਵਾਲ ਸਾਹਿਬ ਨੂੰ ਬੰਦ ਅੰਦਰ ਕਰਨਗੇ, ਬਾਕੀ ਲੱਖਾਂ ਹੀ ਲੋਕ ਨੇ ਜਿਹੜੇ ਕੇਜਰੀਵਾਲ ਸਾਹਿਬ ਦੀ ਆਵਾਜ਼ ਬਣ ਕੇ ਜਿਹੜੇ ਉਹ ਲੋਕਾਂ 'ਚ ਗੂੰਜੂਗੀ। ਔਰ ਆਉਣ ਵਾਲੇ ਸਮੇਂ 'ਚ ਅੱਜ ਜਿਹੜੀ ਹੁਣ 2024 ਦੀ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਬੀਜੇਪੀ ਨੂੰ ਇਹ ਤੋਂ ਸਬਕ ਸਿਖਾਉਣਗੇ ਦੇਸ਼ ਦੇ ਲੋਕ।
ਚੇਤਨ ਜੀ, ਲੇਕਿਨ ਜੇਕਰ ਅਸੀਂ ਥੋੜਾ ਪਿੱਛੇ ਦੇਖੀਏ, ਦੇਖੋ ਕੇਂਦਰ ਦੇ ਵਿੱਚ ਚਾਹੇ ਰਾਹੁਲ ਗਾਂਧੀ ਹੋਣ ਚਾਹੇ ਪ੍ਰਿਯੰਕਾ ਗਾਂਧੀ ਹੋਣ, ਉਹਨਾਂ ਦੇ ਵੱਲੋਂ ਹਿਮਾਇਤ ਕੀਤੀ ਜਾ ਰਹੀ ਹੈ ਇੰਡੀਆ ਗੱਠਜੋੜ ਦੇ ਤਹਿਤ ਕਿ ਲੋਕਤੰਤਰ ਦੀ ਹੱਤਿਆ ਹੈ। ਲੇਕਿਨ ਜੇਕਰ ਅਸੀਂ ਉਹੀ ਗੱਲ ਪੰਜਾਬ ਦੇ ਵਿੱਚ ਕਾਂਗਰਸ ਇਕਾਈ ਦੀ ਕਰੀਏ, ਇਸ ਤੋਂ ਪਹਿਲਾਂ ਵੀ ਕਾਫੀ ਵਾਰ ਵਿਰੋਧ ਕਰਦੇ ਰਹੇ ਨੇ। ਉਹਨਾਂ ਦਾ ਕਹਿਣਾ ਕਿ ਜੇ ਦਿੱਲੀ 'ਚ ਕਾਰਵਾਈ ਹੁੰਦੀ ਈਡੀ ਦੀ ਤਾਂ ਕਹਿੰਦੇ ਨੇ ਕਿ ਭ੍ਰਸ਼ਟਾਚਾਰ ਨਹੀਂ ਬਲਕਿ ਭਾਜਪਾ ਜੋ ਹੈ ਈਡੀ ਦੇ ਜ਼ਰੀਏ ਦਬਾਅ ਪਾਉਣਾ ਚਾਹੁੰਦੀ ਹੈ। ਲੇਕਿਨ ਪੰਜਾਬ ਦੇ ਵਿੱਚ ਵਿਜੀਲੈਂਸ ਦੀ ਵਰਤੋਂ, ਦੁਰਵਰਤੋਂ ਪੰਜਾਬ ਸਰਕਾਰ ਕਰ ਰਹੀ ਹੈ, ਕਾਂਗਰਸ ਦਾ ਦੋਹਰਾ ਸਟੈਂਡਰਡ ਨਹੀਂ ਲੱਗਦਾ?
ਨਹੀਂ, ਬਿਲਕੁਲ ਐਸੀ ਕੋਈ ਗੱਲ ਨਹੀਂ ਹੈ। ਪੰਜਾਬ ਦੇ ਵਿੱਚ ਜਿਹੜਾ ਵੀ ਇਨਸੀਡੈਂਟ ਹੋਇਆ, ਕੋਈ ਇਦਾਂ ਦਾ ਹੋਇਆ, ਉਹਦੇ ਬਾਕਾਇਦਾ ਸਾਬਤ ਹੋਇਆ। ਲੇਕਿਨ ਈਡੀ ਨੇ ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ, ਚਾਹੇ ਸਿਸੋਦੀਆ ਜੀ ਹੋਣ ਜਾਂ ਸਤਿੰਦਰ ਜੈਨ ਜੀ ਹੋਣ, ਉਹਨਾਂ ਤੇ ਕੀ ਸਾਬਤ ਕੀਤਾ ਅੱਜ ਤੱਕ? ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਅੰਦਰ ਜੇਲ੍ਹ ਦੇ ਵਿੱਚ ਰੱਖਿਆ ਨੂੰ? ਕੋਈ ਸਾਬਤ ਕਰ ਸਕੇ ਅੱਜ ਤੱਕ? ਕੁਝ ਸਾਬਤ ਨਹੀਂ ਕਰ ਸਕੇ। ਸੋ ਇੱਥੋਂ ਸਾਬਤ ਹੁੰਦਾ ਕਿਤੇ ਨਾ ਕਿਤੇ ਜਿਹੜਾ ਮੋਦੀ ਆ ਉਹ ਡਿਕਟੇਟਰਸ਼ਿਪ ਜਿਹੜੀ ਅਪਣਾ ਰਿਹਾ, ਜਿਹੜਾ ਕਿਤੇ ਨਾ ਕਿਤੇ ਉਹਨਾਂ 'ਚ ਜਿਹੜੀ ਰੂਹ ਹੈ, ਇੱਕ ਬਹੁਤ ਭੈੜੀ ਰੂਹ ਉਹਨਾਂ ਦੇ ਵਿੱਚ ਆ ਰਹੀ ਆ, ਜਿਹੜੇ ਨਹੀਂ ਚਾਹੁੰਦੇ ਕਿ ਦੇਸ਼ ਦੇ ਵਿੱਚ ਹੋਰ ਸਟੇਟਾਂ ਦੇ ਵਿੱਚ ਜਾਂ ਦੇਸ਼ ਦੇ ਵਿੱਚ ਕੋਈ ਚੰਗੇ ਚੰਗੇ ਲੋਕ ਅੱਗੇ ਆਉਣ। ਉਹਨਾਂ ਨੂੰ ਤੁਸੀਂ ਦੇਖੋ ਬੀਜੇਪੀ ਦੇ ਵਿੱਚ ਕੋਈ ਬੋਲਦਾ ਉਹਨਾਂ ਦੇ ਖਿਲਾਫ? ਬੋਲਦਾ ਹੀ ਨਹੀਂ ਹੈ, ਕਿਉਂਕਿ ਉਹਨਾਂ ਦੀ ਡਿਕਟੇਟਰਸ਼ਿਪ ਹੈ ਜਿਸ ਤੋਂ ਡਰਦਾ ਕੋਈ ਬੋਲਦਾ ਹੀ ਨਹੀਂ ਹੈ। ਜਿਨ੍ਹਾਂ ਨੂੰ ਨਹੀਂ ਟਿਕਟ ਦਿੰਦੀ ਉਹਨਾਂ ਦੇ ਮੂੰਹ ਚੋਂ ਵੀ ਇੱਕ ਆਵਾਜ਼ ਨਹੀਂ ਨਿਕਲਦੀ। ਇਹ ਜਿਹੜਾ ਸਾਬਤ ਕਰਦਾ ਕਿ ਮੋਦੀ ਸਾਹਿਬ ਬਹੁਤ ਤਾਨਾਸ਼ਾਹ ਨੇ, ਅਮਿਤ ਸ਼ਾਹ ਜੀ ਬਹੁਤ ਤਾਨਾਸ਼ਾਹ ਨੇ, ਉਹਨਾਂ ਤੋਂ ਡਰਦੇ ਮਾਰੇ ਕੋਈ ਬੋਲਦਾ ਨਹੀਂ ਹੈ।
ਤੇ ਹੁਣ ਕੀ ਲੱਗਦਾ, ਆਖਰੀ ਸਵਾਲ ਹੈ ਮੇਰਾ ਕਿ ਇੱਕ ਪਾਸੇ ਲੋਕ ਸਭਾ ਚੋਣਾਂ ਨੇ, ਪੰਜਾਬ ਦੇ ਵਿੱਚ ਵੀ 2 ਮਹੀਨੇ ਵਿੱਚ ਚੋਣਾਂ ਨੇ, ਔਰ ਕਿਸ ਤਰ੍ਹਾਂ ਦਾ ਪ੍ਰਭਾਵ ਤੁਹਾਨੂੰ ਲੱਗਦਾ ਜਾਂ ਐਡਵਾਂਟੇਜ ਜਾਂ ਡਿਸਐਡਵਾਂਟੇਜ ਇਸ ਚੀਜ਼ ਦਾ ਤੁਹਾਨੂੰ ਲੱਗਦਾ ਜਿਸ ਤਰੀਕੇ ਨਾਲ ਗ੍ਰਿਫਤਾਰੀ ਹੋਈ?
ਦੇਖੋ, ਹੁਣ ਡਿਸਐਡਵਾਂਟੇਜ ਜਾਂ ਉਹਦਾ ਦੇਖੇ ਲਾਭ ਜਾਂ ਹਾਨੀ ਦਾ ਨਹੀਂ ਹੈ। ਹੁਣ ਮੇਨ ਗੱਲ ਤਾਂ ਇਹ ਹੈ ਕਿ ਅਸੀਂ ਲੜਾਈ ਲੜਨੀ ਹੈ। ਸਾਨੂੰ ਜਿਵੇਂ ਜਿਵੇਂ ਪਾਰਟੀ ਵੱਲੋਂ ਦਿਸ਼ਾ ਨਿਰਦੇਸ਼ ਆਊਗਾ, ਅਸੀਂ ਉਹਦੇ ਚਾਹੇ ਸਾਨੂੰ ਦਿੱਲੀ ਜਾਣਾ ਪਵੇ ਜਾਂ ਪੰਜਾਬ 'ਚ ਧਰਨੇ ਪ੍ਰਦਰਸ਼ਨ ਕਰਨੇ ਪੈਣ ਜਾਂ ਚੰਡੀਗੜ੍ਹ 'ਚ ਧਰਨਾ ਪ੍ਰਦਰਸ਼ਨ ਕਰਨਾ ਪਵੇ, ਅਸੀਂ ਪੂਰੀ ਦ੍ਰਿੜਤਾ ਨਾਲ ਜਿਹੜੀ ਠੋਕ ਕੇ ਲੜਾਈ ਹੈ ਜਿਹੜੀ ਉਹ ਲੜਾਂਗੇ।
ਮੰਤਰੀ ਆਤਿਸ਼ੀ ਬਾਰ-ਬਾਰ ਕਹਿ ਰਹੇ ਨੇ ਕਿ ਭਾਜਪਾ ਜੋ ਮਰਜ਼ੀ ਕਰ ਲੇ, ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚੋਂ ਵੀ ਸਰਕਾਰ ਚਲਾ ਸਕਦੇ ਨੇ, ਲੇਕਿਨ ਤੁਹਾਨੂੰ ਲੱਗਦਾ ਜੇ ਲੰਬਾ ਸਮਾਂ ਜੇ ਚੱਲਦਾ ਰਿਹਾ ਤਾਂ ਫਿਰ ਇਹ ਸਭ ਕੁਝ ਸੰਭਵ ਹੋ ਸਕੇਗਾ? ਦੂਜੇ ਪਾਸੇ ਚੋਣਾਂ ਵੀ ਜਿਹੜੀਆਂ ਨੇ ਸਿਰ ਤੇ।
ਦੇਖੋ, ਬਿਲਕੁਲ ਸੰਭਵ ਹੋਊਗਾ ਜੀ, ਅਸੰਭਵ ਵਾਲੀ ਕੋਈ ਗੱਲ ਨਹੀਂ ਹੈ, ਕਿਉਂਕਿ ਕੇਜਰੀਵਾਲ ਸਾਹਿਬ ਨੇ ਪਹਿਲਾਂ ਹੀ ਕਿਹਾ ਸੀ ਕਿ ਜੇ ਮੈਨੂੰ ਫੜਨਗੇ ਤਾਂ ਮੈਂ ਜੇਲ੍ਹ ਚੋਂ ਵੀ ਸਰਕਾਰ ਚਲਾਊਂਗਾ। ਸੋ ਬਿਲਕੁਲ ਉਹੀ ਗੱਲ ਹੈ ਕਿ ਉਹਨਾਂ ਜੇਲ੍ਹ ਚੋਂ ਹੀ ਜਿਹੜੀ ਦਿੱਲੀ ਹੈ, ਦਿੱਲੀ ਸੀਐਮ ਸਾਹਿਬ ਨੇ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ, ਉਹ ਜੇਲ੍ਹ ਦੇ ਵਿੱਚੋਂ ਹੀ ਹੈ ਜਿਹੜਾ ਉਹ ਚਲਾਉਣਗੇ।
ਜੋ
ਤਮਾਮ ਟਵੀਟ ਅਸੀਂ ਦੇਖੇ ਨੇ ਹਮਾਇਤ ਦੇ ਵਿੱਚ ਦਿੱਲੀ ਦੇ ਵਿਧਾਇਕ, ਪੰਜਾਬ ਦੇ ਵਿੱਚ ਵੀ, ਲੇਕਿਨ ਕੁੰਵਰ ਵਿਜੇ ਪ੍ਰਤਾਪ ਨੇ ਜੋ ਟਵੀਟ ਕੀਤਾ, ਹਾਲਾਂਕਿ ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਗਲਤ ਹੋ ਰਿਹਾ, ਡੈਮੋਕ੍ਰੇਸੀ ਦੀ ਹੱਤਿਆ, ਲੇਕਿਨ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੂੰ ਤੁਸੀਂ ਚਿਹਰੇ ਮੋਹਰੇ ਬਣਾਇਆ, ਸ਼ਾਇਦ ਉਹ ਤੁਹਾਡੀ ਮਦਦ ਨਹੀਂ ਕਰ ਸਕਣਗੇ, ਮੈਂ ਵੀ ਹੁਣ ਤੁਹਾਡੀ ਜਿਹੜੀ ਹੈ ਮਦਦ ਕਰਨ ਦੀ ਕੰਡੀਸ਼ਨ ਦੇ ਵਿੱਚ ਨਹੀਂ ਹਾਂ, ਮਦਦ ਨਹੀਂ ਕਰ ਸਕਾਂਗਾ ਮੈਂ ਤੁਹਾਡੀ।
ਨਹੀਂ, ਅਸੀਂ ਦੇਖੋ ਆਮ ਆਦਮੀ ਪਾਰਟੀ ਦੇ ਸਿਪਾਹੀ ਹਾਂ। ਸਾਨੂੰ ਸੂਲੀ ਤੇ ਵੀ ਚੜ੍ਹਨਗੇ, ਅਸੀਂ ਚੜ੍ਹਨ ਨੂੰ ਤਿਆਰ ਹਾਂ, ਕਿਉਂਕਿ ਸਾਨੂੰ ਆਮ ਆਦਮੀ ਪਾਰਟੀ ਨੇ ਐਮਐਲਏ ਬਣਾਇਆ, ਮੰਤਰੀ ਬਣਾਇਆ। ਅਸੀਂ ਪੂਰੇ ਡਟ ਕੇ ਸਪੋਰਟ ਕਰਾਂਗੇ, ਪੂਰਾ ਮੋਢੇ ਨਾਲ ਮੋਢਾ ਲਾ ਕੇ ਲੜਾਈ ਲੜਾਂਗੇ, ਆਖਰੀ ਹੱਦ ਤੱਕ ਜਾਵਾਂ, ਚਾਹੇ ਸਾਨੂੰ ਮਰਨਾ ਪੈ ਜੇ, ਜੋ ਮਰਜ਼ੀ ਹੋ ਜੇ, ਅਸੀਂ ਪਿੱਛੇ ਨਹੀਂ ਹਟਾਂਗੇ।
ਜੀ, ਬਹੁਤ ਸ਼ੁਕਰੀਆ। ਇਸ ਸਾਡੇ ਨਾਲ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੌੜਾਮਾਜਰਾ, ਕਿਉਂਕਿ ਜਿਸ ਤਰੀਕੇ ਦਿੱਲੀ ਦੇ ਵਿੱਚ ਹੁਣ ਕਾਰਵਾਈ ਹੋਈ ਹੈ ਔਰ ਅਰਵਿੰਦ ਕੇਜਰੀਵਾਲ ਜਿਨ੍ਹਾਂ ਨੂੰ ਕਿ ਅਰੈਸਟ ਕੀਤਾ ਗਿਆ, ਔਰ ਹੁਣ ਤਮਾਮ ਪੰਜਾਬ ਔਰ ਦਿੱਲੀ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਇਕਾਈ ਹੈ, ਉਹਨਾਂ ਦੇ ਵੱਲੋਂ ਇਕੱਠ ਕੀਤਾ ਜਾ ਰਿਹਾ ਸੀ, ਪ੍ਰਦਰਸ਼ਨ ਕਰਨੇ ਸੀ, ਲੇਕਿਨ ਜਿਸ ਤਰੀਕੇ ਦਿੱਲੀ ਦੇ ਵਿੱਚ ਵੀ ਧਾਰਾ 144 ਤਮਾਮ ਪਾਰਟੀ ਦਫ਼ਤਰਾਂ ਦੇ ਬਾਹਰ ਲਗਾਈ ਗਈ, ਉਸੇ ਤਰੀਕੇ ਪੰਜਾਬ ਦੇ ਵਿੱਚ ਵੀ ਹੁਣ ਖਬਰ ਆ ਰਹੀ ਹੈ ਕਿ ਜਿੱਥੇ ਵੀ ਐਜੀਟੇਸ਼ਨ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਉੱਥੇ ਉੱਥੇ ਵਿਧਾਇਕਾਂ ਤੇ ਵੋਲੰਟੀਅਰਸ ਨੂੰ ਰੋਕਿਆ ਜਾ ਰਿਹਾ। ਸੋ ਹੁਣ ਦੇਖਣਾ ਹੋਏਗਾ ਆਖਿਰ ਇਹ ਜਿਹੜੀਆਂ ਸਮੀਕਰਨਾਂ ਨੇ ਕਿਸ ਤਰੀਕੇ ਬਦਲਦੀਆਂ ਨੇ।